ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਕੋਟ ਸਦਰ ਖਾਂ ਜੀ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ 6 ਤਾਂ ਵੀਰੇ ਮੋਰਾਂ ਦੇ ਤੋਹਫੇ ਲੈ ਕੇ ਆਂਦੇ ਆ। ਇੱਕ ਸੂਈ ਸਵਾਈ ਵੈੜ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੋਨੂ, ਪਿੰਡ ਕੋਟ ਸਦਰ ਖਾਂ, ਜ਼ਿਲ੍ਹਾ ਮੋਗਾ, ਮੋਬਾਈਲ ਨੰਬਰ 8872218319, 8872218319।
ਅੱਜ ਫਿਰ ਕੱਟੀਆਂ ਲਿਆਂਦੀਆਂ 6 ਹੈ?
ਹਾਂਜੀ ਹਾਂਜੀ।
ਮੇਲਾ ਹੀ ਲਵਾਉਣਾ?
ਹਾਂਜੀ ਹਾਂਜੀ ਵੀਰ ਜੀ।
ਭਾਅ ਤੋਂ ਤਾਂ ਨਹੀਂ ਡਰਾਉਂਦਾ?
ਨਹੀਂ ਨਹੀਂ, ਭਾਅ ਬਿਲਕੁਲ ਬਾਈ ਨਿੱਕੇ ਨਿੱਕੇ ਹੋਣਗੇ।
ਮੈਂ ਕਿਹਾ ਆਫਰ ਹੀ ਕਰ ਦੇਣਾ।
ਬਾਈ ਨਿੱਕੇ ਨਿੱਕੇ ਭਾਅ ਹੋਣਗੇ।
ਠੀਕ ਆ। ਇੱਕ ਨੰਬਰ ਕੱਟੀ ਬਾਈ।
ਹਾਂ ਜੋ।
ਉਮਰ ਕਿੰਨੀ ਆ ਜੀ ਇਹਦੀ?
ਉਮਰਾਂ ਬਾਈ ਆ ਸਾਲ ਦੇ ਅੰਦਰ ਬਾਹਰ ਹੀ ਹੋਣਗੀਆਂ ਸੀ ਇਹ।
ਖੀਰੇ ਆ ਗਰੰਟਡ?
ਹਾਂਜੀ ਹਾਂਜੀ।
ਕਿਸੇ ਦੇ ਕੋਈ ਫੋਟ ਸ਼ਾਂਕ ਹੋਵੇ?
ਬਾਈ ਗਰੰਟੀ ਹੋਵੇਗੀ ਫੋਟ ਸ਼ਾਂਕ ਦੀ, ਦੰਦਾਂ ਦੀ।
ਇੱਥੋਂ ਆ ਕੇ ਆਏ ਗਏ ਬੰਦੇ ਦੀ ਫੋਟ ਸ਼ਾਂਕ ਨਿਕਲ ਜੇ?
ਹਾਂ ਬਾਈ, ਦੇਣਦਾਰ ਹੋਵਾਂਗੇ।
ਦੇਣਦਾਰ ਹੋਵਾਂਗੇ, ਠੀਕ ਆ।
ਹਾਂਜੀ ਹਾਂਜੀ।
ਕੱਟੀ ਬੜੀ ਚੰਗੀ ਆ ਵੀਰੇ, ਸਿੰਗੀ ਸੁੰਗੀ ਗੋਲ ਕੀਤੀ ਵੀ ਆ, ਚੈੱਕ ਕਰ ਸਕਦੇ ਹੋ।
ਹਾਂਜੀ ਹਾਂਜੀ
ਕੁਆਲਿਟੀ ਦੇ ਪੱਖ ਤੋਂ ਚੰਗੀ ਆ, ਮੋਰਾਂ ਦਾ ਤੋਹਫਾ ਹੀ ਆ।
ਹਾਂਜੀ।
ਮੁੱਲ ਫਿਰ ਸਿਰੇ ਤੇ ਜਾ ਕੇ ਦੱਸਾਂਗੇ ਸਾਰਿਆਂ ਦਾ ਕਿ ਪਹਿਲੇ ਦਾ?
ਬਾਈ ਜੋੜਾ ਜੋੜਾ ਹੀ ਤੋਰ ਦਾਂਗੇ।
ਜੋੜਾ ਜੋੜਾ ਤੋਰੋ ਜੀ, ਫਿਰ ਜੋੜਾ ਤੋਰੋ।
ਹਾਂਜੀ ਹਾਂਜੀ ਵੀਰ।
ਇਹਨਾਂ ਦੀ ਲਗਭਗ ਸਾਲ ਸਾਲ ਉਮਰ ਆ, ਹਨਾ ਬਾਈ?
ਹਾਂਜੀ ਹਾਂਜੀ ਹਾਂਜੀ। ਰਾਤ ਬਾਈ ਬਹੁਤ ਚੰਗੀਆਂ।
ਝੋਲੀ ਬਹੁਤ ਚੰਗੀ ਆ ਦੋਨਾਂ ਦੀ, ਚੈੱਕ ਕਰ ਸਕਦੇ ਹੋ। ਫੋੜ ਛਾਂਗ ਭੋਰਾ ਵੀ ਨਹੀਂ, ਜੋੜਾ ਜੋੜਾ ਹੀ ਤੋਰ ਦਾਂਗੇ। ਇੱਕ ਤਾਂ ਛੇਤੀ ਹੋ ਜੂ, ਇੱਕ ਤੁਹਾਨੂੰ ਤੋਰੇ ਤਾਰੇ ਦਾ ਪਤਾ ਲੱਗ ਜੂ।
ਹਾਂਜੀ
ਜੇ ਵੀਰੇ ਆਪਾਂ ਨਹੀਂ ਤੋਰਦੇ ਤੇ ਫਿਰ ਅਗਲਾ ਕਈ ਵਾਰ ਵਹਿਮ 'ਚ ਰਹਿ ਜਾਂਦਾ ਬਈ ਕੋਈ 19 21 ਨਾ ਹੋਵੇ ਤੋਰੇ 'ਚ।
ਹਾਂਜੀ।
ਪਰ ਚੰਗੀਆਂ ਕੱਟੀਆਂ ਆਏ ਨਹੀਂ ਬਈ ਕੋਈ ਲਿੱਸੀਆਂ ਲਾਵੀਆਂ, ਫੁੱਲ ਸਮੀਆਂ ਬਲੀਆਂ ਨੇ ਜੀ।
ਵੇ
ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ। ਪਿੱਠ ਪੂੜਾ ਗੋਲ ਆ, ਕੱਲਾ ਕੱਲਾ ਥਣ ਇਹਦਾ ਨਿਖੜਵਾਂ, ਹੱਥੀ ਚਵਾਈ ਵਾਲਾ, ਚਮਕ ਦਮਕ ਵੀ ਹਨਾ ਬਈ ਚੰਗੀ ਆ।
ਵੇਖੋ ਵੇ ਮੈਂ ਆਣਾ ਬਾਈ ਫੁੱਲ ਚੰਗੀਆਂ।
ਜਿਹੜਾ ਸਾਂਭ ਗਿਆ ਵੀਰੇ ਆਏ ਨੀਗਾ ਘਾਟਾ ਨਹੀਂ ਖਾਂਦਾ ਕਰਮ ਵਾਲਾ।
ਮੈਂ ਆਣਾ ਬਾਈ ਕੋਈ ਲੇਖਾ ਹੀ ਨਹੀਂ ਗਾ
ਲੇਖਾ ਹੀ ਨਹੀਂ। ਜਿੱਦੇ ਨਾ ਬਣ ਗਈਆਂ ਉਹਦੇ ਰੱਖ ਦਿਖਾਉਣਗੀਆਂ ਬਈ ਅਸੀਂ ਹਾਂ ਹੈਗੀਆਂ ਕੁਛ। ਪਿੱਠ ਪੂੜੇ ਸੋਹਣੇ ਆ ਤੇ ਝੋਲੀ 'ਚ ਢਿੱਲਾਂ ਵੀ ਬਹੁਤ ਪਈਆਂ ਨੇ ਜੀ। ਜਾਇਜ਼ ਡਿਮਾਂਡ ਜਿਹੜੇ ਲੈਣੀ ਆ ਉਹੀ ਦੱਸ ਦੀ ਜਾਇਜ਼।
ਮੁੱਲ ਨਿੱਕਾ ਨਿੱਕਾ ਹੋਵੇਗਾ, ਮੁੱਲ ਕਰਾਉਣ ਨੂੰ ਭਾਵੇਂ ਬਾਈ ਬਾਈ ਕਰਾ ਲਓ, 20-20 ਹਜ਼ਾਰ ਦੀਆਂ ਦੇ ਦਾਂਗੇ।
ਜੋੜਾ 40 ਦਾ।
ਹਾਂਜੀ ਹਾਂਜੀ ਹਾਂਜੀ।
ਤੇ ਇਕੱਠੀਆਂ ਦੇ ਵੱਡਾ ਆਫਰ ਛੱਡ ਦਾਂਗੇ।
ਹਾਂ, ਇਕੱਠੀਆਂ ਦੇ ਇਕੱਠਾ ਆਫਰ ਛੱਡ ਦਾਂਗੇ।
ਠੀਕ ਆ। 20 ਇੱਕ ਨੰਬਰ ਦੀ ਵੀ 20,000 ਆ, 2 ਨੰਬਰ ਦੀ ਵੀ 20,000 ਆ, ਜੋੜੇ ਦਾ ਹੋ ਗਿਆ ਵੀਰੇ 40,000 ਰੁਪਿਆ।
ਹਾਂਜੀ ਹਾਂਜੀ ਹਾਂਜੀ
ਤੇ ਬੰਨ ਲਈ ਵੀਰੇ, ਕੋਈ ਗੱਲ ਨਹੀਂ, ਧਿਆਨ ਨਾਲ।
ਹਾਂਜੀ।
ਤੇ ਗਾਂਹ ਵਾਲਾ ਮਿੱਤਰਾ ਜੋੜਾ ਖੋਲ ਲਾ, ਜੋੜਾ ਇਹ ਵੀ ਤੋਹਫਾ ਹੀ ਆ।
ਕੋਈ
ਇੱਕ ਹੋਰ ਗੱਲ ਆ ਜਿਹੜੀ ਮੈਂ ਦੇਖੀ ਆ, ਸਿੰਗੀਆਂ ਕਰਮ ਵਾਲੀਆਂ ਦੀਆਂ ਸਾਰੀਆਂ ਦੀਆਂ ਗੋਲ ਆ, ਕਿਸੇ ਦਾ ਐ ਨਹੀਂ ਬਈ ਕੋਈ ਇੱਧਰ ਨੂੰ ਜਾਂਦਾ ਤੇ ਕੋਈ ਇੱਧਰ ਨੂੰ ਜਾਂਦਾ।
ਮੈਂ ਆਣਾ ਕੋਈ ਲੇਖਾ ਹੀ ਨਹੀਂ ਬਾਈ।
ਲੇਖਾ ਨਹੀਂ, ਖੜ ਕੇ ਵੇਖਣ ਵਾਲੀ ਚੀਜ਼ ਆ।
ਕੁਆਲਿਟੀ ਕੂਲਟੀ ਵੀਰੇ ਪੂਰੀ ਚੰਗੀ ਆ, ਗੋਲ ਸਿੰਗੀ ਆ, ਚੈੱਕ ਕਰ ਸਕਦੇ ਹੋ, ਐਂਡ ਗੋਲ ਸਿੰਗ, ਚੰਗੀ ਸੰਭੀ ਪਲੀ ਕੱਟੀ ਆ, ਫੋੜ ਛਾਂਗ ਦੀ ਸਾਰਿਆਂ ਦੀ ਗਾਰੰਟੀ ਆ। ਬਾਕੀ ਕਾਲੀਆਂ ਹੀ ਆ ਹਨਾ ਬਾਈ?
ਬਾਈ ਸਾਰੀਆਂ ਜੈਡ ਬਲੈਕ ਕਰਮ ਵਾਲੀਆਂ ਹੋਣਗੀਆਂ, ਸਿੰਗੀਆਂ ਮੇਨ ਮਸਲਾ।
ਮੋਰਾ 'ਚ ਪੈਂਦੀ ਆ ਉਹ 2 ਨੰਬਰ ਵੀ ਜੈਡ ਬਲੈਕ ਆ, 3 ਨੰਬਰ ਵੀ ਜੈਡ ਬਲੈਕ ਆ ਤੇ 4 ਦੇ ਮਾੜਾ ਜਿਹਾ ਉਹ ਚਿੱਟੋ ਹੈਗੀ ਆ, ਪਰ ਮੋਰਾ 'ਚ ਵੀਰੇ ਆ ਜਾਂਦੀ ਮਾੜੀ ਮੋਟੀ, ਕੋਈ ਏਡੀ ਦਿੱਕਤ ਵਾਲੀ ਗੱਲ ਨਹੀਂ, ਪੂਛ 'ਚ ਚਿੱਟੋ ਆ।
ਵੇਖੋ ਜੀ, ਇਹਨਾਂ ਦਾ ਕਿਤੇ ਸਿੰਗ ਵੇਖ ਲਓ, ਕਦੀ ਇਹੋ ਜਿਹਾ ਸਿੰਗ ਲੱਗਾ ਕਿਸੇ ਕੱਟੀ ਨੂੰ?
ਲਓ ਐਨ ਗੋਲ ਆ ਹਨਾ, ਰਿੰਗ ਵਾਲੇ ਸਿੰਗ ਬੰਨੇ ਆ ਇਹਨਾਂ ਦੇ ਪੂਰੇ, ਆਏ ਨਹੀਂਗਾ ਬਈ ਮਾੜੀ ਮੋਟੀ ਗੱਲ ਹੋਊਗੀ, ਫੁੱਲ ਰਿੰਗ ਵਾਲੇ ਸਿੰਗ ਬੰਨਗੇ।
ਹਾਂ
ਕੁਆਲਿਟੀ ਕੂਲਟੀ ਦੇਖ ਸਕਦੇ ਹੋ, ਕਰਮ ਵਾਲੀ ਦੀ ਪੂਰੀ ਚੰਗੀ ਆ।
ਵੇਖੋ,
ਇਹ ਜੋੜੇ ਦੀ ਡਿਮਾਂਡ ਕਿਵੇਂ ਆ ਬਾਈ ਫਿਰ?
ਆ ਬਾਈ 18-18 ਹਜ਼ਾਰ ਦੀਆਂ ਦੇ ਦਾਂਗੇ।
36,000 ਦਾ ਜੋੜਾ, ਆਫਰ ਹੀ ਕਰੀ ਜਾਂਦਾ ਹੈ, ਨਿੱਕੇ ਨਿੱਕੇ ਮੁੱਲ ਆ, ਨਹੀਂ ਮਿਲਣੀਆਂ ਬਈ ਆਹ ਭਾਅ 'ਚ ਕਿੱਥੇ ਕੱਟੀਆਂ ਮਿਲਣੀਆਂ।
ਹਾਂਜੀ ਹਾਂਜੀ ਬਾਈ, ਤੇਰੇ ਸਾਹਮਣੇ ਆ, ਨਿੱਕੇ ਨਿੱਕੇ ਭਾਅ ਹੈ
36,000 ਰੁਪਿਆ ਬਾਈ ਦੱਸਦਾ ਕਿ ਇਹਦਾ ਇਸ ਜੋੜੇ ਦਾ ਮੁੱਲ ਆ। ਕੁਆਲਿਟੀ ਕੂਲਟੀ ਕਰਮ ਵਾਲੀ ਦੀ ਪੂਰੀ ਚੰਗੀ ਆ।
ਬਾਈ, ਬਹੁਤ ਚੰਗੀਆਂ ਕਹਿਣ ਦੀਆਂ।
ਇਹਨਾਂ ਦੀ ਉਮਰ ਸਾਲ ਤੋਂ ਅੰਦਰ ਆ ਬਾਈ?
ਹਾਂ, ਸਾਲ ਤੋਂ ਅੰਦਰ ਆ ਬਾਈ, ਕੋਈ ਹੋਵੇਗੀ 7-7 8-8 ਮਹੀਨੇ।
ਠੀਕ ਆ। ਤੇ ਆ ਗਾਂ ਵਾਲਾ ਐਂਡ ਵਾਲਾ ਜੋੜਾ ਇਹ ਵੀ ਖੋਲ ਲਈ ਹਨਾ, ਇਹਦੇ ਚ ਇਹ ਪੂਛ ਚ ਹੀ ਆ ਗੱਲੇ ਗਿਣਤੇ ਦੇ ਵਾਲ ਚਿੱਟੋ, ਪਰ ਹੈ ਚੰਗੀਆਂ ਨੇ।
ਆਹ ਵੇਖੋ ਜੀ ਇਹਨਾਂ। ਹਾਂਜੀ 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 ਮੈਂ ਨਾ ਬਾਈ ਲੇਖਾ ਹੀ ਨਹੀਂ ਕੋਈ। ਵੇਖੋ ਕਾਲੀ,
ਕੁਆਲਿਟੀ ਕੂਲਟੀ ਐ ਪੂਰੀ ਚੰਗੀ ਆ, ਕੁਆਲਿਟੀ ਦੇਖ ਸਕਦੇ ਹੋ, ਸਿੰਗੀ ਗੋਲ ਆ, ਵਜਨ ਵਜੂਦ ਕਰਮ ਵਾਲੀ ਦਾ ਪੂਰਾ ਚੰਗਾ ਜੀ।
ਮੈਂ ਨਾ ਵੇਖੋ ਜੀ,
ਦੇਖ ਸਕਦੇ ਹੋ, ਪਿੱਠ ਪੂੜਾ ਵੀ ਹਨਾ ਬਾਈ ਪੂਰਾ ਸੋਹਣਾ ਇਹਨਾਂ ਦਾ।
ਮੈਂ ਨਾ ਤੇਰੇ ਸਾਹਮਣੇ ਆ ਬਾਈ, ਆਦੇ ਮੂੰਹੋਂ ਆਈਆਂ ਕਿ ਐਂ ਕੱਟ।
ਸਹੀ ਗੱਲ ਆ ਜੀ। ਬਈ ਅਸੀਂ ਕੁਛ ਹੈਗੀਆਂ, ਆਏ ਨੀਗਾ ਮਾੜੀ ਮੋਟੀ ਗੱਲ ਨੀ ਗੀ, ਕੁਛ ਬੰਨ ਗਈਆਂ, ਇਹ ਨੀ ਬਈ ਜਾ ਕੇ ਤੇ ਕੁਛ ਬੰਨ ਗਈਆਂ ਨਾ, ਚੰਗੀਆਂ ਹਨਾ, ਜਾਇਜ਼ ਡਿਮਾਂਡ।
ਹਾਂਜੀ ਹਾਂਜੀ ਆ ਵੀ ਬਾਈ 18-18 ਹਜ਼ਾਰ ਦੀਆਂ ਦੇ ਦਾਂਗੇ।
ਠੀਕ ਆ। ਜਿਹੜਾ ਪਹਿਲਾ ਜੋੜਾ ਉਹ 20-20 ਦਾ, ਅਗਲੀਆਂ ਚਾਰ ਹੈਗੀਆਂ 18-18 ਹਜ਼ਾਰ ਦੀਆਂ।
ਹਾਂਜੀ
ਜੇ ਬਈ ਇਕੱਠੀਆਂ ਹੀ ਲੈ ਜੇ, ਛੇਆਂ ਦਾ ਹੀ ਸੌਦਾ ਮਾਰ ਲੇ ਕੋਈ,
ਇਕੱਠੀਆਂ ਮੁੱਲ ਤਾਂ ਜੀ ਬਣਦਾ ਜ਼ਿਆਦਾ, ਪਰ ਆਪਾਂ 1,05,000 ਦੀਆਂ ਦੇ ਦਾਂਗੇ।
ਮੁੱਲ ਬਣੂਗਾ ਘੱਟ ਤੋਂ ਘੱਟ 1,10,000 ਤੋਂ ਪਲੱਸ।
ਹਾਂਜੀ ਹਾਂਜੀ ਹਾਂ ਉਹਦੇ, ਹਾਂ ਉਹਦੇ ਛੋਟ ਛੱਪਾ ਵੀ ਕਰ ਦਾਂਗੇ ਖੁੱਲਾ।
1.5 ਦੀਆਂ ਦੇ ਦਾਂਗੇ ਸਾਰੀਆਂ, ਮੁੱਠ ਛੋੜ ਵੀ ਕਰ ਦਾਂਗੇ, ਖੁਸ਼ ਵੀ ਕਰ ਦਾਂਗੇ ਬੰਦਾ, ਆਏ ਨੀਗਾ।
ਹਾਂ ਹਾਂ ਬੰਦਾ ਪਹੁੰਚ ਕਰ ਦਾਂਗੇ ਜੀ, 100 ਕਿਲੋਮੀਟਰ ਦੇ ਵਿੱਚ ਵਿੱਚ ਪਹੁੰਚ ਕਰ ਦਾਂਗੇ।
ਕਿੰਨੇ ਕਿਲੋਮੀਟਰ ਜੀ? ਠੀਕ ਆ, 100 ਕਿਲੋਮੀਟਰ ਪਹੁੰਚ ਆ ਮਿੱਤਰੋ, 6 ਵੱਛੀਆਂ ਨੇ, 1,05,000 ਦੀਆਂ ਦੇ ਦਾਂਗੇ। ਅੱਗੇ ਆ ਗਈ ਬਈ ਵੈੜ ਆਪਣੀ, ਇਹਦਾ ਸੂਆ ਕਿੰਨਾ ਜੀ?
ਹਾਂਜੀ ਹਾਂਜੀ ਇਹਦਾ ਸੂਆ ਕੋਈ ਦੂਜਾ ਮੰਨੇ ਕੋਈ ਤੀਜਾ ਮੰਗੇ, ਸਵੇਰ ਦੀ ਖਾਲੀ ਕੀਤੀ ਹੈ ਬਿਲਕੁਲ।
ਠੀਕ ਆ। ਕਦੋਂ ਸੂਈ ਹੈ ਜੀ ਇਹ?
ਇਹਨੂੰ ਸੂਈ ਨੂੰ ਬਈ ਹੋਈ ਚੱਲੇ 5-6 ਦਿਨ।
ਬੱਚਾ ਕੀ ਹੈ ਜੀ?
ਮਗਰ ਬੱਚਾ ਜੀ, ਓਕੇ ਦੀ ਰਿਪੋਰਟ ਆਈ।
ਜੇਰ ਕੰਪਲੀਟ ਆ ਜੀ? ਕਿੰਨਾ ਦੁੱਧ ਤਿਆਰ ਆ ਜੀ?
ਦੁੱਧ ਤਾਂ ਜੀ ਉੱਥੇ ਚੋ ਕੇ ਲੈਂਦੇ 14-15 ਕਿਲੋ, ਪਰ ਘਰੇ ਹੋਵੇਗਾ 12 ਕਿਲੋ।
12 ਕਿਲੋ ਜੋਖ ਦਾਂਗੇ, ਆਪਣੇ ਘਰੇ ਚੋ ਕੇ ਲੈ ਜੇ ਅਗਲਾ ਹਨਾ ਕੋਈ ਵੀ।
ਹਾਂਜੀ ਹਾਂਜੀ ਵੀਰ ਜੀ, ਮੈਂ ਨਾ ਬਈ ਕੋਈ ਜਿਵੇਂ ਮਰਜ਼ੀ ਇਹਦੇ ਥੱਲੇ ਪਾਈਆ ਵੀ ਨਹੀਂ ਦੁੱਧ ਆਪਾਂ ਛੱਡਿਆ।
ਜਮਾ ਪਿਓਰ ਖਾਲੀ ਕਰਤੀ ਸੀਗੀ ਹੈ।
ਹਾਂਜੀ ਹਾਂਜੀ
ਤੋਰ ਕੇ ਦਿਖਾ ਦੀ ਵੀਰੇ।
ਖਾਲੀ ਕਰਤੀ ਸੀ। ਬਾਈ ਕਹਿੰਦਾ ਪਿੱਠ ਪੂੜਾ ਕਰਮ ਵਾਲੀ ਦਾ ਸੋਹਣਾ, ਮੁੱਠੀ ਵਾਲਾ ਥਣ ਆ, ਚੰਗੀ ਆ। ਦੁੱਧ ਬਾਈ ਦੱਸਦਾ ਕਿ 12 ਕਿਲੋ ਹੁਣ ਜੋਕ ਕੇ ਲੈ ਜਾਓ, ਥੋੜਾ ਜਿਹਾ ਓਪਰਾ ਕਰਦੀ। ਪੱਠਾ ਦਿੱਤਾ ਨਹੀਂ ਖਾਦਾ ਬਾਈ ਚੰਗੂ ਇਹਨੇ?
ਹਾਂਜੀ ਹਾਂਜੀ, ਓਪਰਾ ਕਰ ਗਈ।
ਓਪਰਾ ਕਰ ਗਈ ਥੋੜਾ ਜਿਹਾ ਹਨਾ।
ਹਾਂਜੀ
ਰੰਗ ਪ੍ਰਿੰਟ ਊਂ ਪੂਰਾ ਚੰਗਾ। ਇਹ ਕਿੰਨਾ ਜੀ?
ਬਾਈ, ਇਹਦਾ ਵੀ ਨਿੱਕਾ ਜਿਹਾ ਹੀ ਮੁੱਲ ਹੈ। ਇਹਦਾ ਸਿਰਫ ਤੇ ਸਿਰਫ 45,000 ਰੁਪਇਆ।
45,000 ਚ ਦੇ ਦਾਂਗੇ। ਠੀਕ ਆ,
ਹਾਂ, ਜੇ ਕਿਤੇ ਹੋਰ ਅੱਡੇ ਤੇ ਹੋਵੇ ਅਗਲੇ ਨੇ ਵੱਧ ਮੰਗਣਾ।
ਸਹੀ ਗੱਲ ਹੈ ਜੀ। 45,000 ਦੀਆਂ ਬਾਈ ਕਹਿੰਦਾ ਦੇ ਦਾਂਗੇ ਜੀ। ਚੰਗੀਆਂ ਚੀਜ਼ਾਂ ਨੇ। ਬਾਕੀ ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ, ਫਿੱਟ ਬਹਿੰਦਾ ਤੇ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।